ਹਾਂਜੀ ਦੋਸਤੋ, ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ। ਜਿੱਥੇ ਦਮਦਮਾ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਛਕ ਕੇ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਗੁਰੂ ਵਾਲੇ ਬਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ, ਉੱਥੇ ਸਾਰੀ ਸਾਧ ਸੰਗਤ ਨੇ ਰੂਹਾਨੀਅਤ ਦੀ ਦਾਤ ਮੰਗਣੀ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ। ਉੱਥੇ ਨਾਲ ਸਾਨੂੰ ਮੀਰੀ ਤੇ ਪੀਰੀ ਦਾ ਜਿਹੜਾ ਸਿਧਾਂਤ ਦਿੱਤਾ ਹੈ, ਉੱਥੇ ਸਿਆਸੀ ਕਾਨਫਰੰਸਾਂ ਵੀ ਹੋਣਗੀਆਂ। ਦੋਸਤੋ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਧੜਿਆਂ ਦੇ ਵਿੱਚ ਵੰਡਿਆ ਗਿਆ ਹੈ। ਇੱਕ ਉਹ ਧੜਾ ਹੈ ਜਿਹੜੇ ਸੁਧਾਰਵਾਦੀ ਕਹਿੰਦੇ ਹੈ, ਉਹਨਾਂ ਦੀਆਂ ਥਾਂ ਥਾਂ ਦੇ ਉੱਤੇ ਰੈਲੀਆਂ ਚੱਲ ਰਹੀਆਂ ਨੇ। ਰੈਲੀਆਂ ਦੇ ਵਿੱਚ ਉਹੀ ਆਗੂ ਹੈ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹੇ ਸੀ, ਉਹਨਾਂ ਦੇ ਵਿੱਚ ਵੀ ਕੁਝ, ਚਾਹੇ ਸਰਦਾਰ ਢੀਂਡਸਾ ਹੋਵੇ, ਚਾਹੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਵੇ, ਉਹ ਉਹਨਾਂ ਦੇ ਵਿੱਚ ਹੈ। ਅਤੇ ਜਿਹੜੇ ਪੰਜ ਮੈਂਬਰ ਨੇ ਉਹ ਵਧੀਆ ਸਾਫ ਸੁਥਰੀ ਛਵੀ ਦੇ ਪੰਜੇ ਮੈਂਬਰ ਨੇ, ਚੰਗੇ ਬੰਦੇ ਹੈ, ਉਹਨਾਂ ਦਾ ਕਰਕੇ ਲੋਕ ਜੁੜ ਰਹੇ ਹੈ, ਉਹਨਾਂ ਦੀਆਂ ਜਿਹੜੀਆਂ ਰੈਲੀਆਂ ਨੇ ਉਹਨਾਂ ਦੇ ਵਿੱਚ ਹਿੱਸੇ ਲੈ ਰਹੇ ਹੈ। ਸੋ ਇਸ ਲਈ ਦੂਜੇ ਪਾਸੇ ਜਿਹੜਾ ਦੂਜਾ ਅਕਾਲੀ ਦਲ ਹੈ, ਉਹਨਾਂ ਦੀ ਵੀ ਵੱਡੇ ਪੱਧਰ 'ਤੇ ਭਰਤੀ ਹੋਈ ਹੈ। ਉਹ ਕਹਿ ਰਹੇ ਹੈ ਕਿ ਅਸੀਂ ਦਸ ਤਰੀਕ ਨੂੰ ਪ੍ਰਧਾਨ ਐਲਾਨ ਦਿਆਂਗੇ। ਸਾਰੀਆਂ ਪਾਰਟੀਆਂ ਦੀਆਂ ਸਿਆਸੀ ਕਾਨਫਰੰਸਾਂ ਦੋਸਤੋ ਹੋਣੀਆਂ ਨੇਗੀਆਂ ਅਤੇ ਉੱਥੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਿਆਸੀ ਕਾਨਫਰੰਸ ਹੈ ਉਹ ਇਸ ਸਾਲ ਖਿੱਚ ਦਾ ਕੇਂਦਰ ਬਣਨ ਜਾ ਰਹੀ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੇਲ੍ਹ ਦੇ ਵਿੱਚ ਦੋ ਸਾਲ ਰਹਿ ਕੇ ਆਪਣਾ ਪ੍ਰਤੱਖ ਪ੍ਰਮਾਣ ਦਿੱਤਾ ਹੈ, ਆਪਣੇ ਸਿਧਾਂਤ 'ਤੇ ਖੜ੍ਹੇ ਨੇ ਅਤੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਦੀ ਕੁਰਬਾਨੀ ਦਾ ਮੁੱਲ ਵੀ ਪਾਇਆ ਅਤੇ ਉਹਨਾਂ ਨੂੰ ਐਮਪੀ ਜਿਤਾਇਆ। ਅਤੇ ਇਸ ਸਾਲ ਤਖਤ ਸ੍ਰੀ ਦਮਦਮਾ ਸਾਹਿਬ, ਜੋ ਸਿੱਖਾਂ ਦਾ ਪੰਜਵਾਂ ਤਖਤ ਹੈ, ਨੌਜਵਾਨਾਂ ਦੇ ਵਿੱਚ ਬੜਾ ਉਤਸ਼ਾਹ ਹੈ, ਪੱਬਾਂ ਭਾਰ ਨੇ। ਕਈ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਹੈ, ਦੇਖਿਆ, ਨੌਜਵਾਨਾਂ ਨੂੰ ਮਿਲੇ ਆ, ਉਹ ਕਿਸੇ ਸਿਆਸੀ ਕਾਨਫਰੰਸ ਦੀ ਗੱਲ ਨਹੀਂ ਕਰ ਰਹੇ, ਸਿਰਫ ਪੁੱਛ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਕਾਨਫਰੰਸ ਕਿਹੜੀ ਜਗ੍ਹਾ 'ਤੇ ਹੈ। ਅਸੀਂ ਤਾਂ ਸਿੱਧਾ ਦਮਦਮਾ ਸਾਹਿਬ ਜਾਣਾ ਹੈ, ਗੁਰੂ ਨੂੰ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਸਰੋਵਰ 'ਚ ਗੁਰੂ ਤੋਂ ਖੁਸ਼ੀਆਂ ਖੇੜਿਆਂ ਦੀਆਂ ਦਾਤਾਂ ਮੰਗ ਕੇ ਉਦੋਂ ਬਾਅਦ ਸਿੱਧੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਾਨਫਰੰਸ ਵਿੱਚ ਜਾਵਾਂਗੇ ਤੇ ਸੁਣਾਂਗੇ ਭਾਈ ਸਾਹਿਬ ਦਾ ਕੀ ਸੰਦੇਸ਼ ਹੈ, ਕਿਵੇਂ ਪੰਜਾਬ ਦੇ ਵਿੱਚ ਵਿਚਰਨਾ ਹੈ, ਕਿਵੇਂ ਨਵੇਂ ਅਕਾਲੀ ਦਲ ਨੂੰ ਵਾਰਸ ਪੰਜਾਬ ਦੇ ਨੂੰ ਖੜ੍ਹਾ ਕਰਨਾ ਹੈ। ਇਹ ਗੱਲਾਂ ਦੋਸਤੋ ਆ ਰਹੀਆਂ ਨੇ ਤੇ ਨੌਜਵਾਨ ਪੱਬਾਂ ਭਾਰ ਨੇ। ਇਸ ਵਾਰ ਇੰਨੀ ਜ਼ਿਆਦਾ ਕਾਨਫਰੰਸ ਭਰਨੀ ਹੈ, ਮੇਰੇ ਨਿੱਜੀ ਵਿਚਾਰ ਨੇ, ਕਿ ਸਾਰੀਆਂ ਕਾਨਫਰੰਸਾਂ ਉਹਦੇ ਸਾਹਮਣੇ ਫਿੱਕੀਆਂ ਪੈ ਜਾਣਗੀਆਂ, ਕਿਉਂਕਿ ਲੋਕ ਸਿਆਸੀ ਲੋਕਾਂ ਨੂੰ, ਇਹਨਾਂ ਨੂੰ, ਚਾਹੇ ਕਾਂਗਰਸ ਹੈ ਚਾਹੇ ਦੂਜੀਆਂ ਪਾਰਟੀਆਂ, ਸਾਰਿਆਂ ਨੂੰ ਸਮਝ ਚੁੱਕੇ ਹੈ। ਇਹਨਾਂ ਨੇ ਆਏ ਸਾਲ ਝੂਠ ਤੂਫਾਨ ਬੋਲਣਾ ਹੁੰਦਾ ਹੈ ਸਿਆਸੀ ਕਾਨਫਰੰਸਾਂ ਦੇ ਵਿੱਚ, ਕੋਈ ਵੀ ਗੱਲ ਇਹਨਾਂ ਨੇ ਕੱਢਣ ਪਾਉਣ ਨੂੰ ਚੰਗੀ ਨਹੀਂ ਕਰਨੀ ਹੁੰਦੀ। ਤੇ ਪਰ ਜਿਹੜੇ ਨੌਜਵਾਨ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕੁਰਬਾਨੀ ਹੈ ਉਹਨੂੰ ਨਤਮਸਤਕ ਹੋਣਗੇ, ਕਿਉਂਕਿ ਜੇਲ੍ਹ ਦੇ ਵਿੱਚ ਰਹਿਣਾ ਦੋਸਤੋ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਦੋ ਸਾਲ ਕੱਟਣੇ, ਮੈਂ ਤਾਂ ਕਰਕੇ ਕੁਰਬਾਨੀ ਕਹਿਣਾ। ਤੁਸੀਂ ਆਖੋਗੇ ਕਿ ਉਹਨੇ ਏਡੀ ਵੱਡੀ ਕੁਰਬਾਨੀ ਤਾਂ ਕੀਤੀ ਨਹੀਂ। ਇੱਕ ਦਿਨ ਜੇਲ੍ਹ ਦੇ ਵਿੱਚ ਕੱਟ ਕੇ ਦੇਖਿਓ, ਪਤਾ ਚੱਲ ਜਾਂਦਾ ਹੈ। ਗੁਰਦੁਆਰਾ ਜਿਹੜਾ ਜੇਲ੍ਹ ਦੇ ਵਿੱਚ ਹੁੰਦਾ ਨਾ, ਬੰਦਾ ਮੁੜ ਮੁੜ ਜਾਂਦਾ ਉਹਦੇ 'ਚ। ਜੇਲ੍ਹ ਦੇ ਵਿੱਚ ਹਰੇਕ ਦੇ ਵਿੱਚ ਗੁਰੂ ਘਰ ਹੁੰਦਾ ਹੈ ਤੇ ਬੰਦਾ ਜਦੋਂ ਅੰਦਰੋਂ ਛੱਡਦੇ ਹੈ ਬੈਰਕ ਦੇ ਵਿੱਚੋਂ, ਸਭ ਤੋਂ ਪਹਿਲਾਂ ਉੱਥੇ ਗੁਰਦੁਆਰੇ 'ਚ ਜਾਂਦਾ ਹੈ ਤੇ ਮੱਥਾ ਉੱਥੇ ਇੰਨਾ ਸੋਹਣਾ ਟੇਕਦਾ ਹੈ, ਇੰਨੀਆਂ ਉੱਥੇ ਨੱਕ ਨਾਲ ਲਕੀਰਾਂ ਕੱਢਦਾ ਹੈ ਕਿ ਮਹਾਰਾਜ ਇੱਕ ਵਾਰੀ ਮੈਨੂੰ ਇੱਥੋਂ ਲੈ ਜਾ ਬਾਹਰ। ਤੇ ਤਾਂ ਕਰਕੇ ਦੋ ਸਾਲ ਦੀ ਉਹਨਾਂ ਦੀ ਮੈਂ ਕੁਰਬਾਨੀ ਮੰਨਦਾ। ਉਹ ਵੀ ਕਿਸੇ ਬਗਾਨੇ ਸੂਬੇ ਦੀ ਜੇਲ੍ਹ ਦੇ ਵਿੱਚ ਬੈਠੇ ਹੈ, ਜਿੱਥੇ ਦੋਸਤੋ ਖਾਣਾ ਵੀ ਆਪਣਾ ਨਹੀਂ, ਨਾ ਉੱਥੇ ਪੰਜਾਬ ਵਰਗਾ ਖਾਣਾ ਮਿਲਦਾ, ਨਾ ਰਹਿਣ ਸਹਿਣ ਮਿਲਦਾ। ਉੱਥੇ ਇਹੋ ਜਿਹੇ ਭੋਜਨ ਉਹਨਾਂ ਨੇ ਖਾ ਪੀ ਕੇ ਫਿਰ ਵੀ ਆਪਣਾ ਜੂਨ ਗੁਜ਼ਾਰਾ ਕੀਤਾ। ਕਦੇ ਉਹਨਾਂ ਨੇ ਮੱਥੇ ਤੇ ਵੱਟ ਨਹੀਂ ਪਾਇਆ, ਅਕਾਲ ਪੁਰਖ ਦਾ ਸ਼ੁਕਰਾਨਾ ਮੰਨਿਆ। ਫਿਰ ਕਿਉਂ ਨਹੀਂ ਨੌਜਵਾਨ ਉਹਨਾਂ ਦੇ ਨਾਲ ਜੁੜਨਗੇ, ਕਿਉਂ ਨਹੀਂ ਉਹਨਾਂ ਦਾ ਮੁੱਲ ਪਾਉਣਗੇ? ਸਾਰੀਆਂ ਪਾਰਟੀਆਂ ਲੋਕਾਂ ਨੇ ਦੇਖ ਲਈਆਂ, ਸਭ ਨੂੰ ਵੋਟਾਂ ਪਾ ਕੇ ਦੇਖ ਲਈਆਂ ਦੋਸਤੋ, ਉਹੀ ਬਾਹਾਂ ਕਹਾੜੀ ਹੈ। ਉਹਦੇ ਵਿੱਚੋਂ ਧੜੇ ਬਣਾ ਲੈਂਦੇ ਆ, ਇੱਕ ਦੂਜੇ ਤੇ ਦੋਸ਼ ਲਾਉਂਦੇ ਆ ਤੇ ਮੁੜ ਕੇ ਵੋਟਾਂ ਵੇਲੇ ਜਾ ਕੇ ਸਭ ਇਕੱਠੇ ਹੋ ਜਾਂਦੇ ਆ। ਇਹੋ ਹੀ ਸਿਸਟਮ ਚੱਲਦਾ ਹੈ। ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਕਰਨਗੇ, ਉਹਨਾਂ ਦੇ ਨਾਲ ਜੁੜਨਗੇ ਤੇ ਉਹਨਾਂ ਦਾ ਹੁਣ ਆਉਣਾ ਵੀ ਜੇਲ੍ਹ ਦੇ ਵਿੱਚੋਂ ਸੁਭਾਵਿਕ ਹੈ। ਇਸ ਵਾਰ ਜਿਹੜੀ ਕਾਨਫਰੰਸ ਦੇ ਵਿੱਚ ਖੁਸ਼ੀ ਦੀ ਗੱਲ ਹੈ, ਉਹ ਸਭ ਤੋਂ ਵੱਡੀ ਮੈਨੂੰ ਇਹੋ ਹੀ ਨਜ਼ਰ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੇੜੇ ਜਾਣ ਕੇ ਨੌਜਵਾਨਾਂ 'ਚ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ, ਕਿਉਂਕਿ ਬਾਈ ਤੇਈ ਅਪ੍ਰੈਲ ਨੂੰ ਉਹਨਾਂ ਦੀ ਐਨ ਐਸ ਏ ਟੁੱਟ ਜਾਣੀ ਹੈ, ਲਗਭਗ ਪੰਦਰਾਂ ਦਿਨ ਬਾਕੀ ਨੇ, ਤੇ ਜਦੋਂ ਐਨ ਐਸ ਏ ਟੁੱਟ ਗਈ ਫਿਰ ਉਹਨਾਂ ਨੇ ਪੰਜਾਬ ਆਉਣਾ। ਫਿਰ ਪੰਜਾਬ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਹੀਨੇ ਦੋ ਮਹੀਨਿਆਂ ਦੇ ਵਿੱਚ ਵਿੱਚ ਪੱਕੀ ਜ਼ਮਾਨਤ ਮਿਲ ਜਾਣੀ ਹੈ, ਕਿਉਂਕਿ ਕੇਸਾਂ ਦੇ ਵਿੱਚ ਕੋਈ ਦਮ ਨਹੀਂ ਹੈ। ਜੇਲ੍ਹ ਦੇ ਵਿੱਚ ਬੈਠੇ ਬੰਦੇ ਤੇ ਕੇਸ ਪਾਉਣਾ ਗੈਰ ਕਾਨੂੰਨੀ ਹੈ, ਉਹ ਨਹੀਂ ਮੰਨਿਆ ਜਾਂਦਾ। ਜੱਜ ਉਹਨਾਂ ਨੂੰ ਜ਼ਮਾਨਤ ਦੇਵੇਗਾ ਤੇ ਉਹ ਬਾਹਰ ਆਉਣਗੇ। ਤਾਂ ਕਰਕੇ ਨੌਜਵਾਨਾਂ ਦੇ ਵਿੱਚ ਐਤਕੀ ਖੁਸ਼ੀ ਦੀ ਲਹਿਰ ਹੈ, ਤਾਂ ਕਰਕੇ ਉਹਨਾਂ ਦੀ ਕਾਨਫਰੰਸ ਸੁਣਨ ਨੂੰ ਉਤਾਵਲੇ ਹੈ। ਇਸ ਲਈ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਤੇ ਜਿਹੜੀਆਂ ਤਿਆਰੀਆਂ ਉਹ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ।
ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਦੇ ਆਗੂ ਨੌਜਵਾਨ ਪ੍ਰਚਾਰ ਕਰ ਰਹੇ, ਪਿੰਡਾਂ ਦੇ ਵਿੱਚ ਮਿਲ ਰਹੇ ਹੈ ਤੇ ਉਹ ਸਾਰਿਆਂ ਨੂੰ ਕਹਿ ਰਹੇ ਹੈ ਕਿ ਭਾਈ ਵਿਸਾਖੀ ਦੇ ਦਿਹਾੜੇ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ, ਸੰਗਤਾਂ ਨੂੰ ਲੈ ਕੇ ਆਉਣਾ। ਤੇ ਦੋਸਤੋ, ਮੇਰੀ ਆਪਣੀ ਮਨ ਦੀ ਭਾਵਨਾ ਕਿ ਲਗਭਗ ਅੱਸੀ ਪਰਸੈਂਟ ਨੌਜਵਾਨ ਉਹਨਾਂ ਦੀ ਕਾਨਫਰੰਸ ਵਿੱਚ ਹਾਜ਼ਰੀ ਭਰਨਗੇ, ਵੀਹ ਪਰਸੈਂਟ ਦੇ ਵਿੱਚ ਬਜ਼ੁਰਗ ਤੇ ਸਿਆਣੇ ਬੰਦੇ ਤੇ ਬੱਚੇ, ਪਰ ਅੱਸੀ ਪਰਸੈਂਟ ਨੌਜਵਾਨ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਦੇ ਉਹਨਾਂ ਦੀ ਕਾਨਫਰੰਸ ਵਿੱਚ ਹਾਜ਼ਰੀ ਭਰਨਗੇ, ਜਿਹੜੇ ਪੰਜਾਬ ਦੇ ਵਿੱਚ ਤਬਦੀਲੀ ਲਿਆ ਸਕਦੇ ਹੈ, ਜਿਹੜੇ ਪਾਸਾ ਬਦਲਦੇ ਤੁਰੇ ਆਏ ਹੈ, ਉਹੀ ਨੌਜਵਾਨ ਉਹਨਾਂ ਦੇ ਨਾਲ ਜੁੜੇ ਹੋਏ ਹੈ। ਉਹਨਾਂ ਦੇ ਵਿੱਚ ਹਿੰਮਤ ਹੁੰਦੀ ਹੈ, ਉਤਸ਼ਾਹ ਹੁੰਦੀ ਹੈ। ਇਸ ਲਈ ਦੇਖਦੇ ਹਾਂ ਕਿ ਐਤਕੀ ਦਮਦਮਾ ਸਾਹਿਬ ਦੀ ਧਰਤੀ ਤੇ ਦੋਸਤੋ ਕਿਸ ਤਰ੍ਹਾਂ ਦੀਆਂ ਸਿਆਸੀ ਕਾਨਫਰੰਸਾਂ ਰਹਿਣ ਵਾਲੀਆਂ। ਸਾਰੀਆਂ ਪਾਰਟੀਆਂ ਕਰਦੀਆਂ ਨੇ। ਇੱਕ ਵਾਰ ਤੇ ਸਿੰਘ ਸਾਹਿਬ ਨੇ ਬੰਦ ਹੀ ਕਰ ਦਿੱਤੀਆਂ ਸੀ, ਪਰ ਦੁਬਾਰਾ ਫਿਰ ਚੱਲ ਪਈਆਂ। ਤੇ ਉਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਵੀ ਕਾਨਫਰੰਸ ਹੁੰਦੀ ਹੈ ਹਰ ਸਾਲ। ਜਿਹੜੇ ਗਰਮ ਧੜੇ ਦੇ ਸਿੱਖ ਹੈ, ਉਹ ਇਹਨਾਂ ਦੀਆਂ ਕਾਨਫਰੰਸਾਂ ਦੇ ਵਿੱਚ ਹੀ ਹਿੱਸਾ ਲੈਂਦੇ ਹੈ ਤੇ ਜਿਹੜੇ ਦੂਜੀਆਂ ਜਥੇਬੰਦੀਆਂ ਵਾਲੇ ਹੈ, ਉਹ ਵੀ ਆਪਣੀਆਂ ਸਾਰੇ ਕਾਨਫਰੰਸਾਂ ਕਰਦੇ ਹੈ। ਇਸ ਵਾਰ ਦਮਦਮਾ ਸਾਹਿਬ ਦੀ ਧਰਤੀ ਤੇ ਜਿਹੜੀ ਸਭ ਤੋਂ ਕਾਮਯਾਬ ਤੇ ਸਫਲ ਕਾਨਫਰੰਸ ਹੋਵੇਗੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਵੇਗੀ। ਇਹ ਵੀ ਪਤਾ ਲੱਗ ਰਿਹਾ ਕੁਝ ਸੂਤਰਾਂ ਤੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਕਾਨਫਰੰਸ ਨੂੰ ਫੇਲ ਕਰਨ ਦੇ ਵਾਸਤੇ ਕੁਝ ਲੋਕਾਂ ਵੱਲੋਂ, ਸਿਆਸੀ ਪਾਰਟੀਆਂ ਵੱਲੋਂ ਸਰਕਾਰ ਦੇ ਉੱਤੇ ਦਬਾਅ ਵੀ ਪਾਇਆ ਜਾ ਰਿਹਾ ਹੈ। ਆਖਿਆ ਜਾ ਰਿਹਾ ਹੈ ਕਿ ਉਹਨਾਂ ਦੀ ਕਾਨਫਰੰਸ ਨਾ ਹੋਣ ਦਿਓ, ਉਹਨਾਂ ਦੀ ਕਾਨਫਰੰਸ ਨੂੰ ਰੋਕਿਆ ਜਾਵੇ। ਇਸ ਲਈ ਹੋ ਸਕਦਾ ਕੋਈ ਪੁਲਿਸ ਵੀ ਛੋਟਾ ਮੋਟਾ ਐਕਸ਼ਨ ਕਰੇ, ਪਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰਿਆਂ ਨੂੰ ਲੋਕਤੰਤਰ ਦੇ ਵਿੱਚ ਅਧਿਕਾਰ ਹੈ ਕਿ ਆਪਣੀ ਗੱਲ ਰੱਖ ਸਕਣ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋਈ ਐਕਸ਼ਨ ਕਰਨਗੇ। ਜਿੱਥੇ ਸਾਰੀਆਂ ਪਾਰਟੀਆਂ ਕਾਨਫਰੰਸਾਂ ਕਰਨਗੀਆਂ, ਉੱਥੇ ਉਹ ਵਾਰਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਾਨਫਰੰਸ ਕਰਨ ਦੀ ਆਗਿਆ ਦੇਣਗੇ, ਇਜਾਜ਼ਤ ਦੇਣਗੇ। ਸੋ ਦੇਖਦੇ ਹਾਂ ਦੋਸਤੋ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉੱਥੇ ਰਹਿਣ ਵਾਲਾ ਹੈ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।